ਦੇਖੋ ਵੀ, ਅੱਜ ਦੇ ਗੜਿਆਂ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ। ਮੱਕੀ ਦਾ ਟਾਂਡਾ ਛੱਡਿਆ ਹੀ ਨਹੀਂ ਕੋਈ। ਲਓ, ਕੋਈ ਇੱਕ ਵੀ ਟਾਂਡਾ ਨਹੀਂ ਬਚਿਆ। ਬਹੁਤ ਜ਼ਿਆਦਾ ਗੜੇ ਸੀ। ਹੂੰ। ਇਹ ਆ ਜੀ ਪਿੰਡ ਬੱਧਨੀ ਖੁਰਦ ਮੋਗੇ 'ਚ। ਬਹੁਤ ਜ਼ਿਆਦਾ ਨੁਕਸਾਨ ਆ। ਚਾਰ ਕਿੱਲੇ ਸੀ, ਚਾਰੇ ਦੇ ਚਾਰੇ ਹੀ ਭੰਨਤੇ। ਦੇਖੋ, ਦੂਰ ਤੋਂ ਹੀ ਕੋਈ ਟਾਂਡਾ ਨਹੀਂ ਦੀਂਹਦਾ। ਆ ਦੇਖੋ, ਮੂੰਗੀ ਦਾ ਵੀ ਪੂਰਾ ਹੀ ਨੁਕਸਾਨ ਆ।